ਅਮ੍ਰਿਤਸਰ ਦੇ ਹਲਕਾ ਰਾਜਾ ਸਾੰਸੀ ਅਦੀਨੋਂ ਦੇ ਪਿੰਡ ਕੋਟਲੀ ਸਗਾ ਵਿੱਚ ਇੱਕ 18 ਸਾਲਾਂ ਦੇ ਨੌਜਵਾਨ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਇੱਕ ਚੌਂਕੜੇ ਵਿੱਚ ਸੰਪੂਰਨ ਭੋਗ ਪਾਈ ਗਈ। ਇਸ ਮੌਕੇ ਤੇ ਨੌਜਵਾਨ ਨੇ ਕਿਹਾ ਕਿ ਮੈਨੂੰ ਬਚਪਨ ਤੋਂ ਹੀ ਬਹੁਤ ਸ਼ੌਂਕ ਤੇ ਮਨ ਵਿੱਚ ਚਾਹਤ ਸੀ ਕਿ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਇਕੱਲਾ ਹੀ ਕਰ ਸਕਾਂ। ਕਾਹੂ ਕਬੀਰ ਗੋਂਗੇ ਗੁੜਖਾਇਆ ਪੁੱਛ ਪੁੱਛੇ ਪੁੱਛੇ ਤੇ ਕਾਹ ਕਹੀ। ਸੋ ਇੰਨੀ ਖੁਸ਼ੀ ਵਾਲੀ ਗੱਲ ਹੈ ਉਹ ਮੈਂ ਦੱਸ ਨਹੀਂ ਸਕਦਾ ਜੀ। ਦਸਮ ਤੋਂ ਬਾਰੀ ਹੈ ਸਤਿਗੁਰੂ ਮਹਾਰਾਜ ਜੀ ਨੇ ਆਪ ਇਹਨਾਂ ਤੋਂ ਸੇਵਾ ਦੀ ਕਿਉਂਕਿ ਜਦੋਂ ਪ੍ਰਾਰੰਭ ਕਰਨ ਲੱਗੇ ਤੇ ਮੈਨੂੰ ਲੰਬੋਂ ਪਤਾ ਲੱਗਾ ਇੰਦਾ ਸੁਖਜਿੰਦਰ ਸਿੰਘ ਇੱਕ ਹੀ ਝੌਂਗੜੇ ਜਿਹਾ ਅਖੰਡ ਪਾਠ ਸੱਭ ਕਰ ਰਿਹਾ ਹੈ ਤੇ ਮੈਂ ਇਹਨਾਂ ਨੂੰ ਕਿਹਾ ਮੈਂ ਕਿ ਘਰ ਦੇ ਵਿੱਚ ਫੋਨ ਕਰਕੇ ਪੁੱਛਦੇ ਅਮੀ ਸੱਚੀ ਗੱਲ ਹੈ ਕਿ ਜਾਂ ਵੈਸੇ ਕਰਨ ਹੈ ਉਹਨੇ ਜਿਹਨੂੰ ਇਹਨਾਂ ਦੀ ਮਾਝ ਜੀ ਨੇ ਫੋਨ ਲਾਤਾ ਇਹ ਬਾਬਾ ਜੀ ਅਖੰਡ ਪਾਠ ਸੱਭ ਪ੍ਰਾਰੰਭ ਕਰਨਾ ਹੈ ਤੇ ਮੈਂ ਇਹਨਾਂ ਨੂੰ ਆਖਿਆ ਵੀ ਸਹਿਜ ਪਾਠ ਜਿਹੜਾ ਉਹ ਪ੍ਰਾਰੰਭ ਕਰੇ ਕਿਉਂਕਿ ਹੋ ਸਕਦਾ ਸਰੀਰ ਹੈ ਜੀ ਕੋਈ ਵੀ ਦਿੱਕਤ ਆ ਸਕਦੀ ਕਿਸੇ ਵੇਲੇ ਵੀ ਸੋ ਇਹਨਾਂ ਨੇ ਚਲੋ ਉਸੇ ਤਰ੍ਹਾਂ ਕੀਤਾ ਅਰਦਾਸ ਜਿਹੜੀ ਉਹ ਸਹਿਜ ਪਾਠ ਦੀ ਕੀਤੀ ਤੇ ਬੱਚੇ ਨੇ ਜਿਹੜੀ ਆ ਬਾਅਦ ਦੇ ਵਿੱਚ ਇੱਕ ਚੌਂਕੜੇ ਦੇ ਵਿੱਚ ਹੀ ਅਖੰਡ ਪਾਠ ਸਰ ਇਹ ਕੀਤਾ ਸਤਿਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੋਈ ਆ ਆਪ ਵੀ ਸਤਿਗੁਰੂ ਮਹਾਰਾਜ ਨੇ ਸੇਵਾ ਲਈ ਆ ਜੀ ਕੀ ਨੌਜਵਾਨਾਂ ਨੂੰ ਕੀ ਪੀ ਕਰਨੀ ਨੌਜਵਾਨਾਂ ਨੂੰ ਇਹੋ ਹੀ ਆ ਇਹ ਬੱਚੇ ਤੋਂ ਸੇਧ ਲੈਣੀ ਚਾਹੀਦੀ ਆ ਆਪਾਂ ਨੂੰ ਕਿਉਂਕਿ ਵੇਖੋ ਇਸ ਜਵਾਨੀ ਦੇ ਵਿੱਚ ਜਵਾਨ ਬੱਚੇ ਜਿਹੜੇ ਆਪਣੇ ਅੱਜ ਕਿਧਰ ਨੂੰ ਜਾ ਰਹੇ ਨੇ ਅੱਜ ਛੇਵਾਂ ਦਰਿਆ ਜਿਹੜਾ ਹੈ ਉਹ ਨਸ਼ਿਆਂ ਦਾ ਚੱਲ ਰਿਹਾ ਨਸ਼ਿਆਂ ਵੱਲੋਂ ਮੁੜ ਕੇ ਤੇ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਬਾਣਿਆਂ ਦੇ ਨਾਲ ਜੁੜ ਕੇ ਆਪਣਾ ਮਨੁੱਖਾ ਜਨਮ ਇਹਨੂੰ ਆਪਾਂ ਸਫਲ ਬਣਾਉਣਾ ਜੀ ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ ਤੇ ਮੇਰੇ ਪਿੰਡ ਮੇਰਾ ਕੋੜ ਦੇ ਸਕਾ ਤੇ ਮਾਨ ਵਿੱਚ ਜਦ ਜਿਬਾ ਨਿੱਕੇ ਦੇ ਤੋਂ ਸੀ ਛੋਟਾ ਛੋਟਾ ਸੀ ਜਦੋਂ 5 ਕਿ ਸਾਲ ਦਾ ਨਾ ਮੈਂ 2 ਸਾਲ ਦਾ ਬੱਚਾ ਸੀ ਉਦੋਂ ਮਾਤਾ ਜੀ ਨੇ ਬੋਲਣਾ ਵਾਹਿਗੁਰੂ ਤੇ ਮੈਂ ਵੀ ਮਗਰ ਵਾਹਿਗੁਰੂ ਬੋਲਣਾ ਤੇ ਪੰਜ ਰੰਨ ਨੇ ਬੋਲਣਾ ਮੈਂ ਵੀ ਮਗਰ ਪੰਜ ਰੰਨ ਬੋਲਣਾ ਮੋਂਗੇ 7 ਸਾਲ ਦਾ ਹੋ ਗਿਆ ਮੋਂਗੇ ਸਾਲ-ਸਾਲ ਦੇ ਮੁੜ ਕੇ ਇੱਟਾਂ ਲੈਣੀਆਂ ਜਾਂ ਫਿਰ ਲਾਲੋ ਜੀ ਸਹਰਾਣੇ ਲੈ ਲੈਣੇ ਜਾਂ ਕੋਈ ਫੱਟੀ ਲੱਭ ਗਈ ਉਹ ਲੈ ਲੈਣੀ ਤੇ ਉੱਤੇ ਮੁੜ ਕੇ ਚੁੰਨੀ ਜਾਂ ਕੋਈ ਹੋਰ ਚਾਦਰ ਪਾ ਗੇ ਉਮਾਰਾ ਸਰੂ ਬਣਾਉਣਾ ਤੇ ਮੁੜ ਕੇ ਜੇ ਬੱਚੇ ਹੋਣੇ ਲੱਗ ਉਹਨਾਂ ਨੇ ਕਹਣਾ ਮੱਥਾ ਟੇਕੋ ਮਾਰੇ ਜਾਈਏ ਤਮੜ ਕੇ ਨ ਕਰਨਾ ਵੀ ਇੱਕ ਡੰਡਾ ਲੈਣਾ ਦਾ ਨਿਸ਼ਾਨ ਸਾਹਿਬ ਬਣਾਉਣਾ ਚੁੰਨੀ ਵਾਲੇਟ ਕੇ ਤੇ ਚੌਰ ਸਾਹਿਬ ਬਣਾਉਣਾ ਤੇ ਇਦਾਂ ਕਰਕੇ ਛੋਟਿਆਂ ਦਾ ਸ਼ੌਂਕ ਸੀ ਬਾ ਮਗੇ ਜਦੋਂ 12 ਸਾਲਾਂ ਦਾ ਹੋਇਆ ਮੁੜ ਕੇ ਅਮਰਤ ਪਾਣ ਕੀਤਾ ਜੀ ਮੁੜ ਕੇ ਪਿੰਡ ਬਾਬੇ ਬਾਬਾ ਜੀ ਆਈ ਹਨ ਹਨ ਤੇ ਉਹਨਾਂ ਨੇ ਮੁੜ ਕੇ ਵੀ ਕਰ ਦੇਣ ਨੂੰ ਮੈਂ ਕਿਹਾ ਮੈਂ ਅਮਰਿ ਛਕਣਾ ਕਰ ਦੇਣੇ ਨਾ ਕੀਤੇ ਤੇ ਨਹੀਂ ਤੇ ਕੋਈ ਰੈਤ ਨਹੀਂ ਹੋਣੀ ਆ ਮੁੜ ਕੇ ਮੈਂ ਆ ਰਾਂ ਮੈਂ ਜਿੱਤ ਕਰ ਲਈ ਫੜ ਲਈ ਵੀ ਮੈਂ ਛਗਣਾ ਛਗਣਾ ਹੁਣ ਕਿੰਨਾ 100 ਰੁਪਏ ਦਿੱਤਾ ਮੈਨੂੰ 100 ਰੁਪਏ ਜੇ ਮੁੜ ਕੇ 100 ਰੁਪਏ ਜੇ ਮੁੜ ਕੇ ਆਪਣੇ ਸਾਰੇ ਕਾਰ ਲਏ ਮੈਂ ਕਾਰ ਲੈ ਕੇ ਮੁੜ ਕੇ ਕਾਰ ਆ ਮੁੜ ਕੇ ਘਰ ਦੇ ਵੀ ਖੁਸ਼ ਹੋ ਗਏ ਸਿੰਘ ਸਾਡੇ ਆਇਆ ਮੁੜ ਕੇ ਹੁਣ ਮਹਾਰਾਜ ਦੀ ਕਿਰਪਾ ਤੇ ਬਾਬਾ ਜੀ ਕੋਲੋਂ ਜਿਹੜੀ ਆਪਾਂ ਸੰਥਿਆ ਲਈ ਸੀ ਐ ਬਾਬਾ ਜੀ ਬਾਬੰਦ ਰਮ ਸਿੰਘ ਜੀ ਕੋ ਆਪਣੇ ਪਿੰਡ ਦੇ ਗਰੰਥੀ ਸਿੰਘ ਹਨ ਹਾਂਜੀ ਤੇ ਉਹਨਾਂ ਤੋਂ ਸੰਥਿਆ ਲਈ ਜੀ ਹਾਂ ਜੀ ਉਹਨਾਂ ਕੋਲੋਂ ਸੰਥਿਆ ਲਈ ਆ ਤੇ ਜਿੱਥੋਂ ਕੋਈ ਮਾੜੀ ਮੋਟੀ ਗਲਤੀ ਹੋਣੀ ਉਹ ਇਹਨਾਂ ਇਹਨਾਂ ਦੱਸ ਦੇਣੀ ਮੈਨੂੰ ਤੇ ਜੋ ਵੀ ਗਲਤੀ ਹੋਣੀ ਇਹਨਾਂ ਉਥੋਂ ਟੋਕ ਦੇਣਾ ਵੀ ਨਹੀਂ ਇੱਥੋਂ ਸਹੀ ਕਰੋ ਤੇ ਇਹਨਾਂ ਵੀ ਸਾਰਾ ਸਾਰਾ ਕੁਝ ਦੱਸ ਰਹੇ ਪੜਾਈ ਫਿਰ ਕਿੰਨੀ ਕੀਤੀ ਹੈ ਪਲੱਸ 1 ਜੀ ਪਲੱਸ 1 ਨੋਨ ਮੈਡੀਕਲ ਹੁਣ ਪੜ੍ਹਦੇ ਹਾਂਜੀ ਪੜ੍ਹਦੇ ਹਾਂ ਹੁਣ ਕੀ ਅੱਜ ਸੰਪੂਰਨਤਾ ਹੀ ਹੋਈ ਆ ਕਿੰਨਾ ਕੁ ਮਨ ਚ ਜਜ਼ਬਾ ਹੈ ਹਾਂਜੀ ਮਨ ਚ ਜਜ਼ਬਾ ਵੀ ਹੁੰਦਾ ਹੀ ਇਹਨਾਂ ਨੂੰ ਪਤਾ ਲੱਗੇ ਆਣ ਗਵਾਣ ਆੜ ਵੀ ਵਿਸਤੇ ਦਾ ਨਾਦੀ ਪਿੰਡ ਚ ਵੀ ਇਹ ਮਹਾਰਾਜ ਦੀ ਕਿਰਪਾ ਹੈ ਮਾਰੇ ਨੇ ਸੇਵਾ ਲੈਣੀ ਸੋ ਸੇਵਾ ਲਈਆ ਪਰ ਜਦੋਂ ਸ਼ੁਰੂ ਕੀਤੇ ਸੀ ਮਨ ਚ ਡਰ ਨਹੀਂ ਆਇਆ ਵੀ ਮੈਂ ਇਕੱਲਾ ਨਹੀਂ ਹੋਣੀ ਚਾਹ ਹੋ ਜਾਣੀ ਨਾ ਨਾ ਡਰ ਨਹੀਂ ਮੈਂ ਅਰਦਾਸ ਕਰਕੇ ਬੈ ਗਿਆ ਸੀ ਮੈਂ ਹੁਣ ਮਹਾਰਾਜ ਜੀ ਤੁਸੀਂ ਇਹ ਜੀ ਤੇ ਪਤਾ ਰੱਖਣੀ ਤੇ ਸਮਰੱਥ ਗੁਰੂ ਸਿਰਾ ਉਤਰਿਓ ਮਾਰੇ ਨੇ ਸਿਰ ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈ ਲਈ ਜੀ ਹਾਂ ਜੀ ਮਨ ਚ ਸ਼ੌਂਕ ਕਿੱਦਾਂ ਆਇਆ ਵੀ ਇਕੱਲੇ ਪਾਠ ਕਰਨ ਦਾ ਕਿਉਂਕਿ ਇਹ ਹਮੇਸ਼ਾ ਲਈ ਜਦੋਂ ਵੀ ਕਨਪਟ ਸਭ ਦੀ ਮਰਿਆਦਾ ਹੁੰਦੀ ਪੰਜ ਸਿੰਘ ਹੋਣ ਤੇ ਫਿਰ ਕਨਪਟ ਸਭ ਰੱਖੇ ਜਾਂਦੇ ਨੇ ਤਿੰਨ ਦਿਨ ਦਾ ਸਾਰਾ ਇਹ ਹੁੰਦਾ ਜੀ ਇਹ ਸ਼ੌਂਕ ਮੈਨੂੰ 2 ਕ ਮਹੀਨੇ ਹੋ ਗਏ ਮਾਰਨ ਦੀ ਸਾਟੀ ਜੀ ਵੱਜਣੀ ਵੀ ਨਹੀਂ ਕਰਨੀ ਆ ਕਰਨੀ ਆ ਮੁੜ ਕੇ ਜਦੋਂ ਮੇਰਾ ਜਨਮ ਦਿਨ ਸੀ ਮੁਣ ਕੇ ਮੈਂ ਉਹ ਦਿਨ ਰੱਖਤਾ 27 ਤਰੀਕ ਨੂੰ ਜਨਮ ਦਿਨ ਸੀ ਮੇਰਾ 27 ਤਰੀਕ ਨੂੰ ਇਹ ਰੱਖਤਾ ਇਹਨਾਂ ਅਰਦਾਸ ਕਰਾਤੀ ਕਰਦੇ ਨੇ ਸਾਈ ਪਾੜਦੀ ਆਦੇ ਤੇਰੇ ਕੋ ਨਹੀਂ ਹੋਣਾ ਤੇ ਮੁਣ ਕੇ ਮਾਰਨ ਨੇ ਕਰਾਉਣਾ ਸੀ ਉਹ ਹੋ ਗਿਆ ਤੇ ਮੁੜ ਕੇ ਮਾਰਨ ਨੇ ਸੇਵਾ ਲਈ ਆਪਣੀ ਤੇ ਮਹਾਰਾਜੇ ਗਾਂਵ ਹੀ ਕਿਰਪਾ ਕਰਨਾ ਸੱਚੇ ਪਾਤਸ਼ਾਹ ਜੀ ਹਾਂਜੀ ਤੇ ਮੇਰੇ ਬੱਚਨੇ ਪਾਠ ਕੀਤਾ ਸੱਚੇ ਪਾਸੇ ਚੜਦੀ ਕਲਾ ਰੱਖੇ ਗੇ ਖੰਡ ਪਾੜ ਦੇ ਅਰਦਾਸ ਕਰਾਈ ਸਾਈ ਪਾੜ ਦੀ ਤੇ ਇਹਨੇ ਪੂਰਾ ਖੰਡ ਪਾੜ ਸਪੂਰਨ ਕਰਤਾ ਇੱਕ ਝੌਂਡ ਦੇ ਵਿੱਚ ਮਹਾਰਾਜ ਚੜਦੀ ਕਲਾ ਰੱਖੇ ਸੱਚੇ ਪਾਚਾ ਇਹਨਾਂ ਸਾਰਿਆਂ ਨੂੰ ਆਨੇ ਵੀ ਕਰੋ ਇਹੋ ਜਿਤਨਾ ਹੀ ਕਰੋ ਇਹਨੂੰ ਬਜਮਨ ਦਾ ਸ਼ੌਂਕ ਵੀ ਹਾਂਜੀ ਹਾਂਜੀ ਕਦੀ ਇੱਟਾਂ ਰੱਖ ਲੈਣੀਆਂ ਕਦੀ ਪਰਨਾ ਪਾ ਲੈਣਾ ਤੇ ਕਦੀ ਕੋਹ ਕਰ ਲੈਣਾ ਚੌਰ ਸਾਹ ਬਣਾ ਲੈਣਾ ਨਿਸ਼ਾਨਾ ਦਾ ਉੱਗ ਲਾਣਾ ਛੋਟੀ ਦਾ ਇਤਰਾ ਪਹਿਲੇ ਦਿਨ ਇਹਨੂੰ ਚਾਹੂੰਗੀ ਤੇ ਨਾਲ ਜਿਉਂ-ਜਿਉਂ ਪੜਾਈ ਕਰੀ ਗਏ ਨਾਲ ਮਹਾਰਾਜ ਇੱਕ ਕਿਰਪਾ ਕਰ ਗਿਆ ਸੱਚੇ ਪਾਤਸ਼ਾ ਕੋਈ ਬਾਬਾ ਜੀ ਉਹਨਾਂ ਦੀ ਕਿਰਪਾ ਹੈ ਬਾਬਾ ਨਰਮਲ ਸੋਹਣਾ ਦੀ ਇੱਕ ਔੜੀ ਸਕੇ ਪਿੰਡ ਦੇ ਗਰੰਟੀ ਸਾਡੇ ਦੇ ਕੋਈ ਨਾ ਕਿਰਪਾ ਕੀਤੀ ਜਿੱਥੋਂ ਗਲਤੀ ਹੁੰਦੀ ਸੀ ਰੋਕ ਟੋਕਦੇ ਨੇ ਤੇ ਇਹਨਾਂ ਕੋ ਸੰਚਾਲਿਤ ਨੇ ਬਹੁਤ ਖੁਸ਼ੀ ਹੁੰਦੀ ਹੈ ਮਹਾਰਾਜ ਖੁਸ਼ੀ ਸੰਭਾਲੀ ਨਹੀਂ ਜਾਂਦੀ ਮਹਾਰਾਜ ਚੜ੍ਹਦੀ ਕਲਾ ਰੱਖ ਸੱਚੇ ਪਾਤਸ਼ਾ ਸਾਰੇ ਅੰਦਰ ਰੱਖੇ ਹਾਂ ਹੋਰ ਬੱਚਿਆਂ ਨੂੰ ਕੀ ਪੀ ਕਰਨੀ ਚਾਹੀਦੀ ਬੱਚਨ ਪੀਲੇ ਹੋਈ ਐ ਨਸ਼ੇ ਛੱਡੋ ਤੇ ਗੁਰੂ ਵਾਲੇ ਬਣੋ ਗੁਰੂ ਦੇ ਨਾਲ ਜੁੜੋ ਸੱਚੇ ਪਾਤਸ਼ਾਹ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਸਾਨੂੰ ਪੀਲੇ ਹੋ ਜੀ ਅੰਮ੍ਰਿਤਸਰ ਤੋਂ ਦਿਸਕਰਨ ਸਿੰਘ ਦੀ ਰਿਪੋਰਟ ਦ ਪਬਲਿਕ ਟਾਈਮਸ